ਇਹ ਘਰੀਬ ਬਣਾਇਆ ਸੀ ਵੀ ਮੈਂ ਜਿਉਂਦੀ ਖੜੀ ਆਏ ਨਾ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ ਮੈਂ ਪਰਾਨ ਕੀ ਸਮਝਦੇ ਸੀ ਦਾ ਇਸ ਤਰ੍ਹਾਂ ਕਿਹਨਾ ਬਿਆਨ ਦਾ ਇਹ ਬਿਆਨ ਆਏ ਸੀ ਜੀ ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ ਇਹ ਆਪ ਬਲੈਕ ਕਰਦੇ ਸੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ ਮੈਂ ਬਾਗੀ ਸੀ ਛੱਡ ਕੇ ਤੇ ਮੁੜ ਕੇ ਮੁੰਡਾ ਬੱਟੀ ਕੁੜੀ ਮੈਂ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ ਮੁੰਡਾ ਜਿੱਦੇ ਦਿੱਲੀ ਗਿਆ ਉਹਦੇ ਵੀ ਫੋਨ ਇਹਨਾਂ ਕਰਕੇ ਗਿਆ ਵੀ ਮਾ ਤਾਂ ਮੈਂ ਜਾਣਾਂ ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ ਉਹ ਨਹੀਂ ਰੁਕਿਆ ਤੁਹਾਡੇ ਨਾਲ ਰਹਿੰਦਾ ਸੀ ਨਹੀਂ ਨਾਲ ਨਹੀਂ ਸੀ ਪਾਸੇ ਰਹਿੰਦਾ ਸੀ ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹ ਰਹੇ ਹੋਗੇ 12-13 ਸਾਲ ਤੋਂ ਅਲੱਗ ਰਹੇ ਰਹੇ ਆਂ ਜੀ ਤੇ ਅੱਜ ਤੁਸੀਂ ਕਿਵੇਂ ਆਏ ਹੋਗੇ ਉਰੇ ਕੀ ਕਰਨ ਵਾਸਤੇ ਆਏ ਹੋ ਸਾਨੂੰ ਜਲੋਸਿਆਂ ਸੁਣਿਆ ਫਿਰ ਮੈਂ ਭੱਜੀ ਵੀ ਮਰੀ ਨਹੀਂ ਦਿੱਤੀ ਹੋਗੀ ਨਹੀਂ ਪਰਸੋਂ ਦੇ ਪਰਸੋਂ ਦੀ ਗੱਲ ਚੱਰੀ ਅੱਜ ਹੀ ਕਿਉਂ ਨਿਕਲ ਕੇ ਆਏ ਤੁਸੀਂ ਅੱਜ ਆਏ ਨਿਕਲੇ ਜੀ ਪਰਸੋਂ ਜਿਹੜਾ ਰਾਤ ਗਿਆਣ ਹੋਇਆ ਸੀ ਪੱਤਰਕਾਰ ਤਾਂ ਨਾ ਭੁੱਲ ਗਈ ਜੀ ਉਹਨੂੰ ਮੈਂ ਫਰਸ ਹੋਰ ਬਗਾਲ ਕੇ ਫੋਨ ਲਾਇਆ ਨਹੀਂ ਉਹਨੇ ਮੇਰਾ ਫੋਨ ਨਹੀਂ ਚੱਲਦਾ ਕਿਸਨੇ ਤੁਮ ਨੂੰਰੇ ਲੱਗ ਗਿਆ ਹੋਣਾ ਦਾ ਵੀ ਇਸ ਤਰੀਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ ਪਹਿਲੇ ਤੇ ਨਹੀਂ ਲੱਗੇ ਤੁਮ ਨੂੰ ਜੀ ਇਹ ਪ੍ਰੈਸ਼ਰ ਸੀ ਪ੍ਰੈਸ਼ਰ ਚ ਸੀ ਮੈਂ ਕੀ ਦਾ ਪ੍ਰੈਸ਼ਰ ਸੀ ਜੀ ਇਹ ਦੀ ਪਾਲਨ ਪੋਸ਼ਣ ਕੀਤਾ ਜੀ ਮੁੰਡੇ ਦਾ ਸੀ ਕਿਹਦੇ ਨਾਲ ਟਾਈਮ ਤੱਕ ਪਾਲਨ ਪੋਸ਼ਣ ਕੀਤਾ ਮੁੰਡੇ ਦਾ ਇਹ ਨਾ ਨਾ ਮੈਂ 8-9 ਸਾਲ ਪਹਿਲੇ 9 ਮਹੀਨੇ ਤੱਕ ਢਿੱਡ ਚ ਹੀ ਰੱਖਿਆ ਤੇ ਇਹ ਉਸ ਤੋਂ ਬਾਅਦ ਫੇਰ ਸਕੂਲ ਵੀ ਲੱਗਿਆ ਪੱਖੋ ਪੜ੍ਹਨ ਲੱਗਿਆ ਤੇ ਹੋਰ ਉਸ ਦਾ ਪਾਲਨ ਪੋਸ਼ਣ ਕੋਣ ਕਰ ਰਿਹਾ ਸੀ ਕਰਦੇ ਸੀ ਇਹ ਫੀਓ ਮਾਰਕਸ ਮਾਚੇ ਜੀ ਚਾਚਾ ਸੀ ਕਹਿੰਦੇ ਉਹਨਾਂ ਦੇ ਪਿਤਾ ਨੇ ਦੂਜਾ ਵਿਆਹ ਕਰਾਣਿਆ ਸੀ ਨਹੀਂ ਜੀ ਨਹੀਂ ਕਰਾਇਆ ਉਹਨਾਂ ਦਾ ਪਿਤਾ ਹੈ ਹੀ ਨਹੀਂ ਦਿੱਤੇ ਇਹ ਤੁਸੀਂ ਇੰਨੀ ਦਿਨ ਕਿੱਥੇ ਰਹਿੰਦੇ ਰਹੇ ਪਹਿਲਾਂ 4 ਸਾਲ ਸਾਡੇ ਕੋਲ ਹੀ ਰਹੇ ਤੋਂ ਬਾਅਦ ਆ ਸੀ ਇਹਦਾ ਅੱਗੇ ਕਰ ਲਿਓ ਲੈ ਉਹਨਾਂ ਨੂੰ ਪੁੱਛਣ ਦੇ ਜਰਾ ਹਾਂ ਜੀ ਹਾਂ ਜੀ ਜਰਾ ਪੁੱਛਿਆ ਕਰਾ ਲਿਆ ਜੀ ਹਾਂ ਜੀ ਮੇਰਾ ਵਿਆਹ ਦੂਜਾ ਕਰਾਇਆ ਇਹਨਾਂ ਨੇ ਸਾਡੇ ਨਾਲ ਉਹ ਵੀ ਹੈਗੇ ਤੁਹਾਨੂੰ ਬੱਚੇ ਹਾਂ ਜੀ ਹੈਗੇ ਬਿਲਕੁਲ ਜੀ ਥੋੜੇ ਬੱਚੇ ਨਹੀਂ ਦੋ ਕੁੜੀਆਂ ਜੀ ਮਨ ਲ ਦੋ ਕੁੜੀਆਂ ਜਿਹੜੀਆਂ ਨੇ ਇੱਕ ਮੈਰਿਡ ਵੀ ਨਾ ਨਹੀਂ ਜੀ ਮੇਰੀਆਂ ਦੋਨੀਆਂ ਇੱਕ ਪਹਿਲਾਂ ਦੋਨੀਆਂ ਜਾ ਰਹੀਆਂ ਨੇ ਕੋਈ ਨਾ ਇੱਕ ਕੁਮਾਰੀ ਹੈ ਸ਼ੁਕਰਨ ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਤੁਸੀਂ ਇੱਕ ਬਾਰਾ ਤੇਰਾ ਸਾਲ ਤੋਂ ਨਹੀਂ ਰਹਿੰਦਾ ਜੀ ਕਿੱਥੇ ਰਹਿੰਦਾ ਸੀਗਾ ਇਹ ਆਪਦੇ ਪਿੰਡ ਹੀ ਰਹਿੰਦਾ ਸੀ ਕਿਤੇ ਵਾਗਿਆ ਕਿਤੇ ਪਿੰਡ ਆ ਗਿਆ ਕਿਤੇ ਪਿੰਡ ਤੁਸੀਂ ਤੁਸੀਂ ਕਿੱਥੇ ਰਹਿੰਦੇ ਸੀ ਏਰੀਆ ਏਰੀਆ ਹੀ ਵੀ ਹੈ ਜਿਹੜੇ ਸੋਰੀ ਰਹਿੰਦੀ ਸੀ ਨਾਲੇ ਤੁਸੀਂ ਕਿੰਨੇ ਵੀ ਤੁਹਾਡੇ ਮੈਰਿਜ ਹੋਈ ਨੇ ਹੋਈ ਵੀ ਹੈ ਜੀ ਅੱਛਾ ਦੁਬਾਰਾ ਮੈਰਿਜ ਕਿਹ ਕਰਵਾ ਲਈ ਹਾਂ ਜੀ ਹਾਂ ਜੀ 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 ਉਹ ਤੁਸੀਂ ਮਾਂ ਹੋਣ ਦੇ ਨਾਤੇ ਕੀ ਚਾਹੁੰਦੇ ਹੋ ਮੈਂ ਮਾਂ ਨਾਂ ਦਾ ਚੌਣਿਆ ਜੀ ਵੀ ਜਿਵੇਂ ਮੈਨੂੰ ਮਾਰੀ ਚਾਹੁੰਦਾ ਵੀ ਉਹ ਮੈਂ ਮਰੀ ਨਹੀਂ ਮੈਂ ਸੱਚਮੁੱਚ ਸਾਹਮਣੇ ਖੜ੍ਹੀ ਹਾਂ ਨਹੀਂ ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਕਿ ਮੁੰਡੇ ਦੀ ਮੌਤ ਹੋ ਗਈ ਹੈ ਜੀ ਮੁੰਡੇ ਦੀ ਮਿੱਟੀ ਵੀ ਲੀਤ ਕਰਦੇ ਆ ਵਿਚਾਰੇ ਦੀ ਉਹਦਾ ਸ਼ਸਕਾਰ ਹੋ ਜੇ ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ ਨਹੀਂ ਰੋਤ 4:00 ਵਜੇ ਦੀ ਮੰਗ ਕਰਦੇ ਹੋ ਕਿ ਨਹੀਂ ਨਹੀਂ ਜੀ ਮੈਂ ਹੁਣ ਕਾਲਸ ਦੀ ਮੰਗ ਨਹੀਂ ਕਰਦੀ ਕੋਰ ਕਾਈ ਵਾ ਉਹ ਕਹ ਉਹ ਕਹਿੰਦੇ ਨੇ ਸਾਡੀਆਂ ਮੰਗਾਂ ਜਦ ਤੱਕ ਪੂਰੀਆਂ ਨਹੀਂ ਹੁੰਦੀਆਂ ਅਸੀਂ ਦਾ ਸੰਸਕਾਰ ਹੋਣ ਦੀ ਇਹਨਾਂ ਕੋਲ ਨਹੀਂ ਨਹੀਂ ਜੀ ਮੇਰੇ ਕਿੰਨਾ ਕੋਈ ਕਾਰਵਾਈ ਦੀ ਮੰਗ ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ ਫਿਰ ਉਹਦਾ ਪਾਲਨ ਪੋਸ਼ਣ ਹੋਣਾ ਲਾਈਟ ਲਾ ਦਿਓ ਕੋਈ ਜ਼ਿੰਮੇਵਾਰ ਤੇ ਹੋਈ ਨਹੀਂ ਨਾ ਉਹਦੀ ਹਾਂ ਜੀ ਉਹੀ ਸੀ ਤੁਸੀਂ ਤੇ ਛੱਡ ਕੇ ਚਲੇ ਗਏ ਉਹਨੂੰ ਨਹੀਂ ਜੀ ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਆ ਮੇਰੇ ਨਾਲ ਫੋਨ ਤੇ ਹੈਗਾ ਸੀ ਫੋਨ ਰੋਜ਼ ਲਾਉਂਦਾ ਸੀ ਜਦੋਂ ਇਹਨੂੰ ਘਰੇ ਨਹੀਂ ਵੜਨ ਦੇ ਰਹੇ ਨਾ ਅਸੀਂ ਤੁਸੀਂ ਹੋਣਾ ਐਜ਼ ਅ ਮਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀਥ ਹੋਰੀ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆ ਮੇਰੀ ਮਾਤਾ ਦੀ ਮਾਤਾ ਆ ਹੈ ਉਹਨੂੰ ਨਹੀਂ ਤੁਸੀਂ ਕਿਵੇਂ ਕੀ ਸੋਚਦੇ ਹੋ ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆਗਾ ਗੋਲੀ ਲੱਗੀ ਹੈਗੀ ਉਹਦੇ ਤੇ ਉਹ ਤੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀ ਸਮਝਦੇ ਹੋਗੇ ਜੇ ਜਥੇਬੰਦੀਆਂ ਉਹਦੇ ਹੱਕ ਚ ਖੜੀਆਂ ਨਹੀਂਆਂ ਕਿੰਨੇ ਹੀ ਨੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ ਤੁਸੀਂ ਉਹਨੂੰ ਮਿੱਟੀ ਪਲੀ ਸਮਝ ਰਹੇ ਹੋ ਨਹੀਂ ਮੈਂ ਕਹਿੰਦੀ ਹਾਂ ਵੀ ਚੱਲ ਵਿਚਾਰੇ ਦਾ ਸੰਸਕਾਰ ਹੋ ਜਾਏ ਟਾਈਮ ਨਾਲ ਨਹੀਂ ਸੰਸਕਾਰ ਪਿੱਛੇ ਤੁਹਾਡੇ ਤੱਕ ਸਰਕਾਰ ਨੇ ਕਦੋਂ ਪਹੁੰਚ ਕੀਤੀ ਸੀ ਈ ਮੈਂ ਮੋਬਾਈਲ ਤੇ ਦੇਖਿਆ ਸੀ ਨਹੀਂ ਹੁਣ ਤੁਹਾਨੂੰ ਕਿਸ ਨੇ ਨਹੀਂ ਹੁਣ ਤੁਹਾਨੂੰ ਕਿਸ ਨੇ ਬੁਲਾਇਆ ਉਰੇ ਕਿਸੇ ਨੇ ਨਹੀਂ ਬੁਲਾਇਆ ਆਪ ਦੀਆਂ ਪਾਏ ਮਤਲਬ ਕਿ ਕਿਹਦੇ ਨਾਲ ਆਇਓ ਤੁਸੀਂ ਅਸੀਂ ਗੱਡੀ ਤੇ ਆਏ ਹਾਂ ਕਿਹਦੇ ਨਾਲ ਆਏ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਅਸੀਂ ਮਾ ਆਏ ਹਾਂ ਮਤਲਬ ਨਹੀਂ ਨਹੀਂ ਜਿਹੜਾ ਉਹਦੇ ਨਾਲ ਉਹਦੀਆਂ ਵੀ ਇੱਕ ਦੋ ਭੈਣਾਂ ਦੱਸਦੇ ਨੇ ਦੋ ਭੈਣਾਂ ਰਹਿ ਰਹੇ ਨੇ ਨਾਲ ਠੀਕ ਹੈ ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ ਡਰਾਈਵਿੰਗ ਕਰਦੇ ਨੇ ਉਹ ਰਹਿੰਦੇ ਨੇ ਮਤਲਬ ਉਹ ਅਲੱਗ ਰਹ ਰਹੇ ਨੇ ਫਿਰ ਤੁਸੀਂ ਅਲੱਗ ਰਹ ਰਹੇ ਹੋ ਭੈਣਾਂ ਨਾਲ ਰਹਿ ਰਹੇ ਨੇ ਮਾਂ ਨੇ ਕਿਹਾ ਇਹ ਹੈ ਜੀ ਉਹ ਤੇ ਡਰਾਈਵਰੀ ਨਹੀਂ ਕਰਦਾ ਸੀ ਉਹ ਨਸ਼ੇ ਕਰਦਾ ਸੀ ਅਸੀਂ ਤਾਂ ਕਰਕੇ ਸੀ ਨਹੀਂ ਜੀ ਸਾਡੇ ਕੋਲ ਮਾਲ ਤੁਸੀਂ ਇੱਧਰ ਦੇਖੋ ਇੱਧਰ ਦੇਖ ਕੇ ਗੱਲ ਕਰੋ ਜੀ ਤੁਸੀਂ ਸਾਹਮਣੇ ਨਹੀਂ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀਆਂ ਨਹੀਂ ਜੀ ਉਹ ਇਹਦੇ ਨਾਲ ਹੀ ਰਹਿੰਦੀ ਸੀ ਹਾਂਜੀ ਹਾਂਜੀ ਉਨੇ ਇਕੱਠੇ ਭੈਣ ਭਾਈ ਅਲੱਗ ਰਹਿੰਦੇ ਸੀ ਤੁਹਾਡੇ ਤੋਂ ਮਤਲਬ ਤੁਸੀਂ 13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸਣ ਹੋ ਰਿਹਾ ਤੁਸੀਂ ਕਿਹਾ ਵੀ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ ਹਾਂਜੀ ਹਾਂਜੀ ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ ਹਾਂਜੀ ਨਾਨਕੀ ਆਉਂਦਾ ਸੀ ਮੇਰੇ ਕੋਲੇ 10-10 ਦਿਨ ਲੱਗ ਜਾਂਦਾ ਸੀ ਰਹਿੰਦਾ ਸੀ ਆਹ ਕੁੜੀਆਂ ਨਹੀਂ ਆਉਂਦੀਆਂ ਸੀ ਕੁੜੀ ਵੱਡੀ ਆਉਂਦੀ ਜਾਂਦੀ ਹੈ ਅੱਜ ਤੁਹਾਡੇ ਨਾਲ ਕੁੜੀ ਆਈ ਹੈ ਜੀ ਕੋਈ ਨਹੀਂ ਕੁੜੀ ਉਸ ਪਰਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਕਰ ਰਿਹਾ ਹੈਗਾ ਜੀ ਜਦੋਂ ਮਰਜ਼ੀ ਫੋਨ ਨਾਲ ਤੇ ਵੇਖ ਲਓ ਤੁਸੀਂ ਠੀਕ ਹੈ ਛੋਟੀ ਕੁੜੀ ਤੁਹਾਡੇ ਨਾਲ ਕਿਉਂ ਨਹੀਂ ਆਈ ਵੱਡੀ ਆਉਂਦੀ ਰਹੀ ਹੈ ਛੋਟੀ ਨੇ ਆਪਾਂ ਐ ਮੈਂ ਦੱਪਣੀ ਮਾਰਦੇ ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ ਛੋਟੀ ਉਹਨਾਂ ਦੇ ਪ੍ਰਾਈਸ ਕਰਦੇ ਆ ਜੀ ਵੱਡੀਆਂ ਦੇ ਸੌਦੀ ਅੱਛਾ ਜਿਹੜੀ ਕੋਦੀ ਘੂਆ ਹੈ ਹਾਂਜੀ ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਕੋਲ ਦੀ ਹੈ ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਨਹੀਂ ਕੋਈ ਨਹੀਂ ਰਹਿੰਦਾ ਠੀਕ ਹੈ ਹੁਣ ਕੀ ਮੰਗਿਆ ਤੁਸੀਂ ਹੁਣ ਤੁਸੀਂ ਕੀ ਕੀਤੇ ਲਾਸਟ ਦਾ ਮੇਰੇ ਘਰ ਨਹੀਂ ਆਇਆ ਲਾਸਟ ਕੀ ਕਰੇ ਲੋਕ ਬਣਾਇਆ ਮੁੰਡੇ ਦਾ ਬਾਕੀ ਉਹਦੀ ਲਾਸਨਾ ਹੋਵੇ ਉਹ ਸੀ ਇੱਡੀ ਉਹ ਦਿੱਤਾ ਜਾਵੇ ਉਹਦਾ ਸੁਸ਼ਕਾਰ ਕੀ ਤੁਸੀਂ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਹੈ ਰਹੀ ਉਹਦਾ ਸਮਰਥਨ ਕਰਦੇ ਹੋਗੇ ਨਹੀਂ ਅਸੀਂ ਕੋਈ ਮੰਗ ਨਹੀਂ ਕਰਦੇ ਕਿਸੇ ਜਥੇਬੰਦੀ ਨਾਲ ਨਹੀਂ ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੇਟੇ ਨੇ ਗਲਤੀ ਕੀਤੀ ਹੈ ਕਿ ਉੱਥੇ ਜਾ ਕੇ ਨਹੀਂ ਜੀ ਕੋਈ ਗਲਤੀ ਨਹੀਂ ਨਹੀਂ ਤੁਹਾਨੂੰ ਲੱਗਦਾ ਹੈ ਜਦੋਂ ਤੁਸੀਂ ਜਥੇਬੰਦੀਆਂ ਦੇ ਨਾਲ ਨਹੀਂ ਵੀ ਜਾਂਦਾ ਹੀ ਨਾ ਹੋਰ ਮਾਮਾ ਦੇ ਪੁੱਤ ਵੀ ਮੋੜੇ ਆਉਣ ਜਿਹੜੇ ਗਏ ਆ ਮੇਰੇ ਤਾਂ ਵਿਚਾਰਾ ਜਾਨ ਮਾ ਆ ਗਿਆ ਅੱਛਾ ਦੂਜੀ ਸ਼ਾਦੀ ਤੇ ਤੁਹਾਡੇ ਕਿੱਦੇ ਲੱਗੇ ਸੋ ਹਾਂ ਲੜਕੇ ਲਈ ਤੁਹਾਡੇ ਉਹ ਹਸਬੰਦ ਨਾਲ ਆਏ ਨਾ ਨਹੀਂ ਨਹੀਂ ਜੀ ਉਹ ਤਾਂ ਉਹਨਾਂ ਦਾ ਕੀ ਜਣੇ ਦੇ ਬਾਰੇ ਜਦੋਂ ਕਿਸੇ ਨੂੰ ਦੱਸਦੀ ਆ ਰਹੇ ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਇਹਨਾਂ ਦੇ ਬੱਚਿਆਂ